ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਟੌਪ ਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁੱਖ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ?
ਨੇੜੇ ਸਹਿਣਾ, ਛੰਨਾ ਤੇ ਭਦੌੜ।
Mobile number?
Mobile number ਹੈਗਾ 62835 69218।
ਠੀਕ ਹੈ ਬਾਈ।
ਅੱਜ 4 ਤਰੀਕ ਹੈ, ਦੂਜਾ ਮਹੀਨਾ, 2024।
ਠੀਕ ਹੈ, ਠੀਕ ਹੈ। ਤੇ ਚਾਰ ਵੱਛੀਆਂ ਨੇ ਅੱਜ ਫਿਰ?
ਚਾਰ ਵੱਛੀਆਂ ਡਾਕਟਰ।
ਚਾਰ ਹੀ ਟੌਪ ਨੇ ਹਨਾ?
ਚਾਰ ਹੀ ਟੌਪ ਦੇ, ਉਹ ਪੰਜਵੀਂ ਵਿਕ ਗਈ, ਪਾਸੇ ਕੱਢਤੀ ਜਰਸੀ।
ਪੰਜਵੀਂ ਵੇਚ ਗਈ। ਓਕੇ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿਹੜੀ ਬਰੀਡ ਆ ਇਹ?
ਇਹ ਬਾਈ ਪੰਜਾਬ ਵਾਲੀ ਜਰਸੀ ਆ।
ਓਕੇ।
10 ਮਹੀਨਿਆਂ ਦੀ ਉਮਰ ਹੈ ਇਹਦੀ।
ਓਕੇ। ਤੇ ਝੋਲੀ ਠੀਕ ਆ ਬਾਈ, ਚਾਰ ਥਣ ਹੋਣਗੇ, ਦੰਦੋਂ ਖੀਰੀਆਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਹਾਂ, ਮੂੰਹੋਂ ਖੀਰੀਆਂ ਸਾਰੀਆਂ, ਚਾਰ ਚਾਰ ਥਣ।
ਬੱਚੇ ਹੀ ਆ ਹਜੇ, ਬਹੁਤ ਚੰਗਾ ਬੱਚਾ ਨਾ।
ਹਾਂ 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 ਹਾਂ
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਕਲਰ ਬੜਾ ਚੰਗਾ, ਚਮਕ ਚੰਗੀ ਆ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਿ ਨਹੀਂ ਬਾਈ?
ਹਾਂ।
ਕਿਆ ਬਾਤ ਆ, ਫੁੱਲ ਬਰੀਡ ਆ।
ਦੇਖ
ਕਿਆ ਬਾਤ ਆ, ਪੰਜਾਬ ਵਾਲੀ ਜਰਸੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਕਿ ਨਹੀਂ ਬਾਈ?
ਖੜਨੀ ਖੁੜਨੀ ਦੇਖ। ਹਾਂ ਦੇਖ।
ਕੀ ਮੁੱਲ ਆ ਸੁਖ ਜਾਇਜ਼ ਇਹਦਾ?
ਡਾਕਟਰ ਮੁੱਲ 20 ਕਰਾ ਲਾ, 19 ਕਰਾ ਲਾ, 16,000 ਦੀ ਵੱਛੀ ਦੇ ਦਾਂਗੇ।
ਹਾਂਜੀ, 16,000 ਦੀ ਮਾਨਤਾਨ ਹੋ ਜੂ।
ਖੜਨੀ ਖੁੜਨੀ।
ਠੀਕ ਆ।
ਹਾਂ
ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ
ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ, ਫੁੱਲ ਬਰੀਡ ਆ ਕਿ ਨਹੀਂ?
ਹੂੰ
ਝੋਲੀ ਝੋਲੀ ਚਾਰ ਥਣ, ਬਹੁਤ ਚੰਗਾ ਬੱਚਾ ਯਾਰ, ਪਲੀ ਵੀ ਆ ਪੂਰੀ।
ਚਾਰ ਥਣ ਡਾਕਟਰ ਜਮਾ ਨਰਾਲੇ ਦਿਖਾ ਦੇ ਥਣ, ਕੁਛ ਨਹੀਂ ਕਹਿੰਦੀਆਂ ਜ਼ਮੀਨ।
ਹਾਂ, ਸੀਮਣ ਵੀ ਬਾਈ, ਹਾਂ ਸੀਮਣ ਵੀ ਮੈਂ ਕਿਹਾ ਛੇਤੀ ਹੀ ਲੈ ਲਓ ਹਨਾ।
ਲੈ ਲੈ ਦੇਖ।
ਕਿਆ ਬਾਤ, ਬੜੀ ਠੰਡੀ ਆ ਕਰਮ।
ਹੂੰ ਹੂੰ
ਅੱਗੇ 2 ਨੰਬਰ ਬੱਚਾ, ਖੋਲ ਲੈ ਇਹਨੂੰ ਵੀ।
ਡਾਕਟਰ ਇਹ 4 ਕੁ ਮਹੀਨਿਆਂ ਦੀ ਹੋਊ ਵੱਛੀ, ਆ 5 ਕੁ ਦੀ ਹੋਊ, ਆ 6 ਪੌਣੇ 6 ਮਹੀਨਿਆਂ ਦੀ ਲਾ ਲਾ।
ਹੂੰ ਹੂੰ ਠੀਕ ਆ ਬਾਈ।
ਝੋਲੀਆਂ ਚਾਰੇ ਦਿਖਾ ਦੇ ਸਮਾਰ ਸਮਾਰ ਇਹਨਾਂ ਨੂੰ। ਦੇ
ਹਾਂ ਬਾਈ, ਚਾਰ ਥਣ ਇਹਦੇ, ਠੀਕ ਆ।
ਹਾਂ
ਝੋਲੀ ਇੱਕ ਨੰਬਰ, ਬਹੁਤ ਚੰਗਾ ਬੱਚਾ।
ਚਾਰ ਚਾਰ, ਕਿਸੇ ਦੇ ਫੋੜ ਛਾਂਗ ਨਹੀਂ।
ਓਕੇ, ਬਿਊਟੀ ਬੜੀ ਆ ਨਾ ਬੱਚੇ ਦੀ, ਉਮਰ ਹਜੇ ਛੋਟੀ ਆ।
ਹਾਂ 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 ਉਮਰ ਛੋਟੀ ਹੈ ਡਾਕਟਰ।
ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ, ਫੁੱਲ ਬਰੀਡ।
ਹਾਂ
ਪੁੜਾ ਪੜਾ ਦੇ ਕਿੰਨਾ ਚੰਗਾ ਹਨਾ ਕਰਮ ਵਾਲੀ ਦਾ, ਥੋੜੀ ਜਗਦੀ ਆ ਬਾਹਰ ਨਿਕਲਣਾ।
ਹਾਂ ਡਾਕਟਰ ਜਗਦੀ ਹੈ ਡਾਕਟਰ।
ਲੈ ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਈ, ਕਿਆ ਬਾਤ।
ਹੂੰ
ਇਹਦਾ ਮੁੱਲ ਭਰਾ ਜਾਇਜ਼ ਆ ਫਿਰ?
ਡਾਕਟਰ ਤਿੰਨਾਂ ਦਾ ਇਕੱਠੀਆਂ ਦੀ ਕਰ ਦਾਂਗੇ।
ਓਕੇ ਬਾਈ, ਤਿੰਨੇ ਦੇ ਇਕੱਠੀਆਂ ਦਾ ਮੁੱਲ ਕਰਾਂਗੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ।
ਹਾਂ ਹਾਂ ਵੱਛੀ ਦੀ ਖੜਨੀ ਖੁੜਨੀ ਦੇਖ ਲਾ।
ਬੱਚਾ ਬਹੁਤ ਚੰਗਾ ਹਨਾ, ਬਿਊਟੀ ਵਾਲੀ ਆ ਬੱਚੇ 'ਚ।
ਹਾਂ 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 ਹਾਂ
ਅੜਨੀ ਖੁੜਨੀ ਚੈੱਕ ਕਰ ਬੱਚੇ ਦੀ,
ਹਾਂ
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਬੱਚਾ ਚੰਗਾ, ਹਜੇ ਬੱਚੇ ਆ ਦੰਦੋਂ ਤਾਂ ਖੀਰੀਆਂ ਹੀ ਆ ਤੇ ਚਾਰ ਚਾਰ ਥਣ।
ਸਾਰੀਆਂ ਡਾਕਟਰ ਖੀਰੀਆਂ ਲਾ ਵਾਢੇ ਤੋਂ। ਚਾਰ ਚਾਰ ਥਣ ਆ ਸਾਰੀਆਂ ਦੇ।
3 ਨੰਬਰ ਵਾਲੀ ਦੀ ਵੀ ਝੋਲੀ ਦਿਖਾ ਦੇ ਬਾਈ।
ਲੈ।
ਲੈ, ਬੜੀ ਚੰਗੀ ਝੋਲੀ ਆ ਹਨਾ ਯਾਰ, ਕਿਆ ਬਾਤ।
ਦੇਖ ਡਾਕਟਰ। ਇਹ ਉਹ ਡਰਦੀਆਂ ਲੈ, ਦਿਖਾ ਲੈ।
ਕੋਈ ਚੱਕਰ ਨੀ, ਇੱਕ ਨੰਬਰ ਝੋਲੀ ਲੈ।
ਤੇ ਇਹਦੀ ਵੀ ਦਿਖਾ ਦੇ ਲੈ ਡਾਕਟਰ।
ਇਹਦੀ ਵੀ ਦਿਖਾ ਦੇ ਝੋਲੀ।
ਦੇਖ।
ਬਾਈ, ਬਾਹਲੀ ਚੰਗੀ ਝੋਲੀ ਆ ਹਨਾ।
ਸਾਰੀਆਂ ਦੇ ਚਾਰ ਚਾਰ ਗੁਲਾਬੀ ਥਾਣਾ।
ਰਿਕਾਰਡ ਬਹੁਤ ਚੰਗੇ ਹੋਣਗੇ ਇਹਨਾਂ ਦੇ ਜਿਹੜੇ ਹਿਸਾਬ ਨਾਲ ਝੋਲੀਆਂ ਨੇ ਯਾਰ।
ਹਾਂ ਡਾਕਟਰ।
ਲੈ ਬਿਊਟੀ ਚੈੱਕ ਕਰੋ, ਪ੍ਰਿੰਟ ਪ੍ਰੁੰਟ ਦੀ ਇੱਕ ਨੰਬਰ, ਤੋਰਾ ਇੱਕ ਨੰਬਰ, ਪੁੜਾ ਪੜਾ ਬਹੁਤ ਚੰਗਾ ਕਰਮ ਵਾਲੀ ਦਾ, ਝੋਲੀ ਇੱਕ ਨੰਬਰ। ਥੋੜਾ ਜਿਹਾ ਬਾਹਰ ਨਿਕਲਣ ਤੋਂ ਜਗਦੀਆਂ
ਹਾਂ।
ਚੀਜ਼ਾਂ ਨੇ ਇੱਕ, ਕਹਿੰਦੀ ਬਾਈ।
ਹਾਂ ਡਾਕਟਰ।
ਬਿਊਟੀ ਦੇਖ ਬੱਚੇ ਤੇ, ਤੋਰਾ ਤੋਰਾ ਇੱਕ ਨੰਬਰ ਆ, ਬਾਹਲੀ ਬਰੀਡ ਆ ਬੱਚੇ ਤੇ।
ਨਹੀਂ ਨਹੀਂ।
ਲੈ
ਪਿੱਠ ਪੁੜੇ ਦੀ ਐ ਚਾਰ ਥਣ ਆ ਜਮਾਂ ਗੁਲਾਬੀ।
ਖੜਨੀ ਖੁੜਨੀ ਬੜੀ ਚੰਗੀ ਆ ਬੱਚੀ ਦੀ।
ਹਾਂ।
ਲੈ, ਮੁੱਲ ਆ ਜਿਹੜਾ ਤਿੰਨਾਂ ਦਾ ਇਕੱਠੀਆਂ ਦਾ ਦੱਸਾਂਗੇ ਬਾਈ, ਤੇ ਤੋਰਾ ਤੂਰਾ ਇੱਕ ਨੰਬਰ ਆ, ਬਹੁਤ ਚੰਗੇ ਬੱਚੇ ਆ ਬਾਈ। ਬਾਕੀ ਝੋਲੀਆਂ ਹੀ ਦੱਸਦੀਆਂ ਯਾਰ ਵੀਰੇ ਹਨਾ।
ਡਾਕਟਰ ਝੋਲੀਆਂ ਬਹੁਤ ਟੌਪ ਦੀਆਂ ਇਹਨਾਂ ਦੇ। ਪਹਿਲਾਂ ਤਾਂ ਐਡਾ ਐਡਾ ਤਾਂ ਗਾਰਾ ਹੀ ਲਾਹੀਦਾ ਇਹਨਾਂ ਤੋਂ ਡਾਕਟਰ।
ਠੀਕ ਆ ਬਾਈ।
ਆਹ ਦੇਖ ਕਿੰਨਾ ਵਧੀਆ ਬੱਚਾ ਸੀ ਜਰਸੀ, ਉਹ ਵੇਚਤਾ ਆਪਾਂ ਸੇਲ ਕਰਤਾ।
ਆ ਬੱਚਾ ਸੇਲ ਹੋ ਗਿਆ ਜਰਸੀ ਦਾ, ਬਹੁਤ ਚੰਗਾ ਬੱਚਾ ਸੀ, ਸਹੀ ਗੱਲ ਆ।
ਹਾਂ।
ਬੱਚੀ ਆ ਵੀ ਬਹੁਤ ਚੰਗੀ ਆ ਹਨਾ।
ਹਾਂ ਡਾਕਟਰ।
ਬੱਚੇ ਸਾਰੇ ਹੀ ਚੰਗੇ ਆ ਯਾਰ, ਇਕੱਠੀਆਂ ਖਰੀਦਣ ਵਾਲੀਆਂ ਕਿ ਨਹੀਂ ਬਾਈ?
ਹਾਂ ਡਾਕਟਰ।
ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਆ ਕਰਮ ਵਾਲੀ ਦਾ, ਝੋਲੀ ਝੋਲੀ ਵੀ ਇੱਕ ਨੰਬਰ ਆ, ਕਿਆ ਬਾਤ, ਫੁੱਲ ਬਰੀਡ ਬੱਚਾ।
ਹਾਂ ਡਾਕਟਰ।
ਖੜਨੀ ਖੁੜਨੀ ਚੈੱਕ ਕਰੋ ਬੱਚੀ ਦੀ, ਕਿਆ ਬਾਤ, ਕੋਕਾ ਪੀਸ ਆ ਨਾ।
ਜਮਾਂ।
ਲੈ ਕਿਆ ਬਾਤ, ਨਾਸਾਂ ਗੁਲਾਬੀ। ਤੇ ਕੀ ਮੁੱਲ ਆ ਸੁੱਖ ਵੀਰੇ ਤਿੰਨਾਂ ਦਾ ਇਕੱਠੀਆਂ ਦਾ ਜਾਇਜ਼?
ਤਿੰਨਾਂ ਦਾ ਡਾਕਟਰ ਮੁੱਲ 35,000, 30,000 ਦੀਆਂ ਦੇ ਦੂੰ ਤਿੰਨੇ।
ਤਿੰਨਾਂ ਦਾ ਹੀ ਦੱਸ। ਜਮਾਂ 10,000 ਦਾ ਪੀਸ ਬਹਿ ਗਿਆ ਹਨਾ ਬਾਈ, ਜਮਾਂ ਜਾਇਜ਼ ਮੁੱਲ ਆ।
ਹਾਂ। ਹਾਂ,
ਮੁੱਲ ਕਰਾਉਣਾ ਬਾਈ ਕਹਿੰਦਾ 35 ਕਰਾ ਲਓ ਤੇ 30,000 ਦੀਆਂ ਤਿੰਨੇ ਬੱਚੀਆਂ ਜਿਹੜੀਆਂ ਦੇ ਦਿਆਂਗੇ।
ਤਿੰਨੇ ਦੇ ਦੂੰ।
ਉਰਲੀ ਦਾ ਬਾਈ ਨੇ ਦੱਸ ਹੀ ਦਿੱਤਾ ਸੀ। ਜੇ ਚਾਰੇ ਇਕੱਠੀਆਂ ਖਰੀਦੇ ਕੋਈ ਭਰਾ ਵਧੀਆ ਮਾਨਤਾਨ ਹੋ ਜੂ।
ਚਾਰੇ ਇਕੱਠੀਆਂ ਖਰੀਦੂ ਕੋਈ ਚੰਗਾ ਮਾਨਤਾਨ ਕਰ ਦਾਂਗਾ।
ਜਮਾਂ ਜਾਇਜ਼ ਮੁੱਲ ਆ ਜਿਹੜੀਆਂ ਆਹ ਤਿੰਨੇ ਬੱਚੀਆਂ ਖੜੀਆਂ।
ਤੂੰ ਐਂ ਦੇਖ ਲੈ ਯਾਰ ਡਾਕਟਰ, ਥਣ ਦਿਖਾ ਦੇ ਲੈ ਦੁਬਾਰੇ।
ਝੋਲੀ ਬੜੀ ਚੰਗੀ ਆ, ਕਿਆ ਬਾਤ, ਇੱਕ ਨੰਬਰ ਝੋਲੀ ਆ।
ਦੇਖ ਵੱਛੀ ਦਾ ਥਣ। ਦੇਖ ਇਹਦਾ ਦੇਖ ਲੈ ਲੈ।
ਲੈ ਯਾਰ ਝੋਲੀ ਤਾਂ ਗਵਾਹੀ ਭਰਦੀਆਂ ਵੀ ਬਹੁਤ ਚੰਗਾ ਰਿਕਾਰਡ ਆ, ਦੱਸਣ ਦੀ ਲੋੜ ਹੀ ਨਹੀਂ ਰਿਕਾਰਡ ਰਿਕੋਰਡ।
ਹੈ ਇਹਦੇ ਦੇਖ ਲੈ ਲੈ।
ਲੈ ਕਿਆ ਗੁਲਾਬੀ ਥਣ।
ਗੁਲਾਬੀ ਥਣ ਆ ਜਮਾਂ, ਡਰਦੀਆਂ ਐ।
ਇਹਨਾਂ ਤਿੰਨਾਂ ਦਾ ਮੁੱਲ 35 ਕਰਾ ਲਓ, ਬਾਈ ਕਹਿੰਦਾ 30,000 ਦੀਆਂ ਵੱਛੀਆਂ ਦੇ ਦਿਆਂਗੇ, ਫਿਰ ਵੀ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ,
ਜਰਸੀ ਦਾ ਬੱਚਾ ਵੀ ਬਹੁਤ ਚੰਗਾ, ਇਕੱਠੀਆਂ ਚਾਰੇ ਲਾਉਂਗੇ ਬਾਈ ਕਹਿੰਦਾ ਹੋਰ ਵੀ ਵਧੀਆ ਮਾਨਤਾਨ ਕਰ ਦਿਆਂਗੇ।
ਜਰਸੀ ਦਾ ਵੀ ਦੇਖ ਕੱਲਾ ਕੱਲਾ ਥਾਣਾ।
ਧੰਨਵਾਦ ਬਾਈ।